ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਤੁਹਾਡਾ ਆਪਣਾ ਪਿੰਦਰ ਸਿੱਧੂ ਬਹਾਦਰ ਵਾਲੀਆ। ਗੱਲ ਇਹ ਵੀ ਕਈ ਲੋਕ ਕਹਿੰਦੇ ਨੇ ਧਰਨੇ ਧਰਨਿਆਂ ਦੇ ਬਹਿ ਗਏ, ਫਲਾਣ ਢੀਂਗ ਆ। ਇਹ ਸਾਡੇ ਧਰਨੇ ਆ ਤੁਹਾਨੂੰ ਵਿਖਾਉਣਾ ਮੈਂ ਧਰਨੇ ਦੀ ਤਾਕਤ, ਧਰਨੇ ਕੀ ਹੁੰਦੇ ਨੇ। ਸਾਡਾ ਕੋਈ ਜੀ ਕਰ ਧਰਨੇ ਨਾਲ ਨੂੰ। ਆਹ ਵੇਖੋ, ਆਹ ਵੇਖੋ, ਸੜਕ ਬਣਦੀ ਪਈ, ਉਧਰ ਦੇਖੋ। ਕੱਲ ਤੱਕ ਕੱਲ ਤੱਕ ਲੋਕ ਇੱਥੇ ਘੱਟਾ ਫੱਕਦੇ ਪਏ ਸੀ ਤੇ ਘੱਟ ਤੋਂ ਘੱਟ ਚਾਰ ਪੰਜ ਮਹੀਨੇ ਹੋ ਗਏ ਘੱਟਾ ਫੱਕਦਿਆਂ ਨੂੰ। ਤੇ ਕਦੀ ਆਂਦੇ ਸਾਡਾ ਸੌਫਟਵੇਅਰ ਨਹੀਂ ਚੱਲਦਾ, ਕਦੀ ਕੁਛ ਆਂਦੇ ਸੀ। ਹੁਣ ਮੇਰੀ ਗੱਲ ਸੁਣੋ, ਹੁਣ ਜੋ ਧਰਨਾ ਲੱਗਾ ਕੱਲ, ਹੁਣ ਸੌਫਟਵੇਅਰ ਵੀ ਚੱਲ ਗਿਆ, ਸਾਰਾ ਕੁਝ ਚੱਲ ਗਿਆ। ਉਹ ਵੇਖੋ, ਆਜੋ, ਆਜਾ ਮਾੜਾ ਜਿਹਾ। ਹੁਣ ਸੌਫਟਵੇਅਰ ਵੀ ਚੱਲ ਗਿਆ ਹੈ, ਸਾਰੀ ਮਸ਼ੀਨਰੀ ਵੀ ਆ ਗਈ ਆ। ਵੇਖੋ, ਬੜੇ ਜ਼ੋਰਾਂ ਦਾ ਕੰਮ ਚੱਲਦਾ ਪਿਆ ਹੈ। ਇਹ ਸਾਰਾ ਕੰਮ ਧਰਨੇ ਦੀ ਬਦੌਲਤ ਹੋਇਆ ਹੈ, ਜਿਹੜਾ ਧਰਨਾ ਲੱਗਾ ਹੈ। ਹੁਣ ਆਪਾਂ ਇਹਨਾਂ ਨੂੰ ਪੁੱਛਦੇ ਹਾਂ, ਕੱਟ ਬਹੁਤ ਉੱਚਾ ਰਹਿ ਰਿਹਾ ਹੈ, ਇਹ ਕੱਟ ਐਵੇਂ ਰਹੇਗਾ? ਮਾੜੀ ਪਿਊਸ਼ ਕਰ ਲਾ, ਫਿਰ ਚਲਾਉਣੇ ਦੁਬਾਰਾ। ਸਤਿ ਸ਼੍ਰੀ ਅਕਾਲ ਜੀ। ਆਪਾਂ ਕਰਾਂਗੇ ਕੰਮ ਜੀ। ਬਾਈ ਜੀ, ਨੋ ਪਿੱਛੇ ਕੱਟ ਬਹੁਤ ਰਹਿ ਰਿਹਾ ਹੈ। ਇਹ ਬਣਾਉਣ ਜਿਵੇਂ ਉਹ ਟਰੈਕਟਰ ਉਤਰਿਆ ਨਾ,
ਕੀ ਰਹਿ ਰਿਹਾ? ਹਾਂ, ਉਹ ਜਦੋਂ ਠੰਡੀ ਹੋਈ ਲੁੱਕ ਉਦੋਂ ਕਰਾਂਗੇ ਨਾ ਟੇਪਰ।
ਠੀਕ ਕਰੋਗੇ ਨਾ? ਉਹ ਪੁੱਛ ਰਹੀ ਨਾ ਦੁਕਾਨਾਂ ਵਾਲੇ।
ਹਾਂ। ਹਾਂ, ਨਹੀਂ ਨਹੀਂ ਕਰਾਂਗੇ।
ਤੇ ਬਾਈ ਇਹ ਜਿਹੜਾ ਇਹਨਾਂ ਦੇਰੀ ਨਾਲ ਕੰਮ ਸ਼ੁਰੂ ਹੋਇਆ, ਕੀ ਕਾਰਨ ਸੀਗਾ?
ਉਹ ਬਹੁਤ ਰੀਜ਼ਨ ਹੋ ਜਾਂਦਾ ਹੈ, ਕੋਈ ਐ- ਬੜਾ ਕੁਝ ਹੁੰਦਾ, ਹਰੇਕ ਚੀਜ਼ ਹੁਣ ਮਤਲਬ ਬੜਾ ਕੁਝ ਹੀ ਹੁੰਦਾ ਜੀ। ਇਹ ਚੀਜ਼ ਇਹ ਤਾਂ ਹੈ ਨਹੀਂਗਾ ਕਿ ਆਪਾਂ ਇੱਕੋ ਕਿ ਅੱਜ ਬੜੇ ਕੁਝ ਇਹਨਾਂ ਅਜੇ ਤੱਕ ਐਨਓਸੀ ਨਹੀਂ ਆਈ ਸੀ ਇਹਨਾਂ ਦੀ ਵਾਟਰ ਸਪਲਾਈ ਦੀ। ਬੜਾ ਕੁਝ ਕਰਨਾ ਪੈਂਦਾ ਜੀ।
ਅੱਛਾ ਜੀ। ਕਿਉਂਕਿ ਨਾ ਬੜਾ ਸੰਤੋਖ ਹੋ ਗਿਆ ਲੋਕਾਂ ਨੇ, ਬੜਾ ਘਟਾ ਫੱਕਿਆ।
ਉਹ ਨਹੀਂ ਨਹੀਂ, ਉਹ ਤਾਂ ਹੈਗਾ ਜੀ, ਉਹ ਨਹੀਂ ਨਹੀਂ, ਬਿਲਕੁਲ, ਉਹ ਤਾਂ ਉਹਨੇ ਕੋਈ ਦੋ ਰਾਏ ਨਹੀਂ।
ਤੁਸੀਂ ਇਸ ਗੱਲ ਨਾਲ ਐਗਰੀ ਹੈ ਨਾ?
ਬਿਲਕੁਲ ਜੀ, ਉਹ ਤਾਂ ਜਿਹੜੀ ਜਿਹੜੀ ਆਪਾਂ ਜਿਹੜੀ ਗੱਲ ਸੱਚੀ ਹੈ, ਉਹ ਸੱਚੀ ਹੈ ਜੀ।
ਹਾਂਜੀ ਹਾਂਜੀ।
ਹਾਂ।
ਹੁਣ ਫਿਰ ਤੋ ਤੋੜ ਹੀ ਲਾਓਗੇ?
ਹਾਂਜੀ, ਤੋੜੀ ਜਾਵਾਂਗੇ। ਕੰਮ ਨੂੰ
ਤੇ ਕਿੰਨੇ ਕੁ ਦਿਨ ਲੱਗਣਗੇ?
ਹਾਂ, ਲੱਗ ਹੀ ਜਾਣੇ ਕੋਈ ਵੀਹ ਪੱਚੀ ਦਿਨ।
ਵੀਹ ਪੱਚੀ ਦਿਨ। ਸਾਡੇ ਲੋਕਾਂ ਦੀ ਇਹ ਤਮੰਨਾ ਸੀ ਵੀ ਸਾਡੀ ਖੁਆਇਸ਼ ਬਾਬੇ ਬੁੱਢੇ ਮੇਲਾ ਸਾ ਆ ਰਿਹਾ ਹੈ ਤੇ ਸੰਗਤ ਤੁਰ ਕੇ ਆਉਣਾ ਪੈਦਲ, ਜੇ ਉਸ ਤੋਂ ਪਹਿਲਾਂ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਸ ਤੋਂ ਪਹਿਲਾਂ ਪੋਸੀਬਲ ਹੀ ਨਹੀਂ ਹੈਗਾ, ਐਵੇਂ ਝੂਠਾ ਵਾ ਕਵਾਂ ਤੇ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਸਾਰਿਆਂ ਵੱਲੋਂ ਕਿ ਤੁਸੀਂ ਇਹ ਸੜਕ ਤੇ ਆਏ, ਕਿਉਂਕਿ ਨਾ ਬਹੁਤ ਜ਼ਿਆਦਾ ਸੰਤੋਖ ਹੋ ਗਿਆ ਸੀ ਜੀ।
ਬਹੁਤ। ਨਹੀਂ ਨਹੀਂ, ਹੁਣ ਨਿਗਾਹ ਤਾਂ ਨਹੀਂ ਆਉਂਦਾ ਜੀ।
ਇਹ ਸੀ ਆਪਣੇ ਵੀਰ ਕਹਿੰਦੇ ਬਣੇ ਆਹ ਸੜਕ ਨਾਲ ਜਿਵੇਂ ਆ ਉੱਚੀ ਜਗ੍ਹਾ ਨਾਲ ਕਹਿੰਦੇ ਨਾਲ ਜੇ ਬਜਰੀ ਪਾਵਾਂਗੇ, ਜਦੋਂ ਲੁੱਕ ਠਰ ਜਾਏਗੀ ਨਾ, ਠੰਡੀ ਹੋ ਜਾਏਗੀ, ਕਹਿੰਦੇ ਬਣਾਵਾਂਗੇ। ਤੇ ਮੇਰੇ ਭਰਾ ਸ਼ੇਅਰ ਕਰਦਾ ਇਹ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।